ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਕੱਟੂ ਬਾਲੀਆਂ, ਠੀਕ ਹੈ ਜੀ, ਬਾਲੀਆਂ ਪਿੰਡ ਆ ਬਾਈ ਦਾ। ਬਾਈ ਕੋਲ ਤਾਜ਼ੀਆਂ ਸੂਈਆਂ ਦੋ ਵਹਿੜਾਂ, ਠੀਕ ਹੈ ਜੀ, ਦੇਖ ਸਕਦੇ ਹੋ। ਚੈੱਕ ਕਰਕੇ ਤਸੱਲੀ ਕਰਕੇ ਭਰਾ ਲੈ ਕੇ ਆਓ, ਠੀਕ ਹੈ ਨਾ। ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਧਾਰਾਂ ਧੂਰਾਂ ਮਾਰ ਕੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਭਰਾ। WhatsApp ਰਾਹੀਂ ਬਾਈ ਨੇ ਵੀਡੀਓ ਭੇਜੀ ਆਪਾਂ ਨੂੰ, ਠੀਕ ਹੈ ਨਾ, ਉਹਦੀ ਐਡ ਲਾਉਣੀ ਆਪਾਂ, ਠੀਕ ਹੈ ਨਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਦੋ ਵਹਿੜਾਂ ਦੇਖ ਸਕਦੇ ਹੋ, ਥਣ ਥੁਣ ਲੇਵਾ ਲੂਵਾ ਸੁੱਖ ਨਾ ਕਰਮ ਵਾਲੀ ਦਾ ਵਧੀਆ। ਤਸੱਲੀ ਕਰਾ ਕੇ ਭਰਾ ਚੈੱਕ ਕਰਕੇ ਲੈ ਕੇ ਆਓ, ਠੀਕ ਹੈ ਨਾ। ਤਸੱਲੀ ਕਰਨਾ ਤੁਹਾਡਾ ਆਪਦਾ ਕੰਮ ਆ, ਠੀਕ ਹੈ ਜੀ। ਸਾਡਾ ਕੰਮ ਆ ਵੀਡੀਓ ਪਾਉਣਾ, ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਆਓ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਜੇ ਕਿਸੇ ਨੇ ਆਪਣੀ ਆਪਾਂ ਤੋਂ ਐਡ ਲਵਾਉਣੀ ਆ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ ਆਪਣਾ ਨੰਬਰ ਆ ਜੀ, ਠੀਕ ਹੈ ਜੀ। ਆਪਣੇ ਨਾਲ ਕੰਟੈਕਟ ਕਰਕੇ ਐਡ ਲਵਾ ਸਕਦੇ ਹੋ, ਠੀਕ ਹੈ ਜੀ। ਬਰਨਾਲੇ ਲਾਗੇ ਆ ਭਾਈ ਕੱਟੂ ਵਾਲੀਆਂ ਬਾਈ ਜੀ ਇਹ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। YouTube ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਨੂੰ ਕਰ ਲਿਓ ਫੋਲੋ, ਠੀਕ ਹੈ ਨਾ। ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾ ਕਰੂ ਭਰਾ, ਠੀਕ ਹੈ ਨਾ। ਆਪਾਂ ਭਰਾ ਪੰਜਾਬ ਚੋਂ ਜਿੱਥੋਂ ਵੀ ਮਰਜ਼ੀ ਐਡ ਲਵਾ ਦੇ, ਠੀਕ ਹੈ ਨਾ। ਪੰਜਾਬ ਪੰਜਾਬ ਚੋਂ ਆਪਾਂ ਐਡ ਲਾ ਦਿੰਦੇ ਹਾਂ, ਠੀਕ ਹੈ ਨਾ। ਠੀਕ ਹੈ ਜੀ, ਓਕੇ।